ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਪਿਛਲੇ 5-6 ਦਿਨਾਂ ਤੋਂ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ। 45, 50 ਡਿਗਰੀ, 48 ਡਿਗਰੀ ਤੱਕ ਜਿਹੜਾ ਟੈਂਪਰੇਚਰ ਜਾ ਰਿਹਾ ਹੈ। ਕਈ ਕਈ ਥਾਵਾਂ 'ਤੇ 50 ਹੋਇਆ, ਬਟ ਹਜੇ ਆਪਣੇ 50 ਨਹੀਂ ਹੋਇਆ, 47, 48 ਤੱਕ ਈਜ਼ੀਲੀ ਜਾ ਰਿਹਾ। ਇਸ ਵਾਰ ਲੋਕੋ ਉਹਨਾਂ ਨੇ ਵੀ ਫੁਹਾਰੇ ਲਾਤੇ ਜਿਨ੍ਹਾਂ ਨੇ ਕਦੀ ਨਹੀਂ ਸੀ ਲਾਏ। ਫੁਹਾਰਿਆਂ ਦੀ ਬਹੁਤ ਜ਼ਿਆਦਾ ਵਿਕਰੀ ਹੋਈ ਹੈ ਤੇ ਬਹੁਤ ਜ਼ਿਆਦਾ ਲੋਕਾਂ ਨੇ ਇਸ ਵਾਰ ਫੋਗਰ ਲਾਏ, ਸਪਰਿੰਗ ਨਿੱਕੇ ਨਿੱਕੇ ਲਾਏ, ਆਰਓ ਵਾਲੇ ਲਾਏ। ਆਪਣਾ ਸ਼ੈੱਡ ਦੇਖ ਲਓ ਤੁਸੀਂ, ਕੋਈ ਫੁਹਾਰਾ ਨਹੀਂ, ਕੋਈ ਪੱਖਾ ਨਹੀਂ, ਨੈਚੁਰਲ ਹਵਾ ਤੇ। 11:30, 11:45 ਦਾ ਟਾਈਮ ਹੋ ਗਿਆ ਤੇ ਡੰਗਰ ਇਨਟੇਕ ਲੈ ਰਹੇ ਨੇ, ਬਿਲਕੁਲ ਸਾਈਲੇਜ ਖਾ ਰਹੇ ਨੇ। ਤੇ ਆਪਾਂ ਹੁਣ 15 ਦਿਨਾਂ ਤੋਂ ਗਾਵਾਂ ਨੂੰ ਡਰਾਈ ਕਰਨਾ ਸ਼ੁਰੂ ਕਰਾਂਗੇ। ਅੱਜ ਵੀ ਗਾਵਾਂ ਆਪਣੇ ਕੋਲ ਜਿਹੜੀਆਂ ਨੇ, ਜਿਨ੍ਹਾਂ ਨੂੰ ਡਰਾਈ ਕਰਨਾ, 18-18, 20-20 ਲੀਟਰ ਮਿਲਕ ਦੇ ਰਹੀਆਂ ਨੇ। ਤੇ 15 ਅਗਸਤ ਤੋਂ ਬਾਅਦ ਆਪਣੀਆਂ ਫਿਰ ਗਾਵਾਂ ਜਿਹੜੀਆਂ ਨੇ ਕਾਵਿੰਗ ਹੋਣੀਆਂ ਸਟਾਰਟ ਨੇ। ਦੇਖੋ ਦੋਸਤੋ, ਇਧਰੋਂ ਵੀ ਹਵਾ, ਆਪਾਂ ਜਾਲੀ ਲਾਈ ਆ ਛਾਂ ਵਾਸਤੇ, ਸਾਡਾ ਸ਼ੈੱਡ ਵੀ ਇੱਕ ਸਾਈਡ ਤੋਂ ਬੰਦ ਹੈ। ਇੰਨੀ ਵਧੀਆ ਇਮਿਊਨਿਟੀ ਹੈ ਪਸ਼ੂਆਂ ਦੀ, ਇੰਨੀ ਗਰਮੀ ਦੇ ਵਿੱਚ ਵੀ ਪਸ਼ੂਆਂ ਨੂੰ ਕੋਈ ਸਟ੍ਰੈਸ ਨਹੀਂ, ਕੋਈ ਲਾਲਾ ਨਹੀਂ, ਕੋਈ ਹਾਫਣਾ ਨਹੀਂ, ਕੋਈ ਡੰਗਰ ਬਿਮਾਰ ਨਹੀਂ ਹੋ ਰਿਹਾ। ਇਸੇ ਕਰਕੇ ਅਗਰ ਤੁਸੀਂ ਖੁਰਾਕ ਤੇ ਬਰੀਡ ਵਧੀਆ ਰੱਖੋਗੇ ਤਾਂ ਤੁਹਾਨੂੰ ਕੋਈ ਵੀ ਜਿਹੜੀ ਹੈ ਦਿੱਕਤ ਨਹੀਂ ਆਊਗੀ। ਬਟ ਤੁਹਾਨੂੰ ਇੱਕ ਦੋ ਗੱਲਾਂ ਦਾ ਧਿਆਨ ਰੱਖਣਾ ਪਊਗਾ। ਚਾਹੇ ਕੁਛ ਨਾ ਹੁੰਦਾ ਉਹ ਸਾਡੇ ਐਨੀਮਲ ਦਿਨ 'ਚ ਦੋ ਤਿੰਨ ਵਾਰ ਮੈਨੂਅਲ ਨਹਾ ਕੇ ਆਉਂਦੇ ਨੇ ਪੂਲ ਦੇ ਵਿੱਚ, ਤੇ ਅਦਰਵਾਈਜ਼ ਹੁਣ ਗੇਟ ਓਪਨ ਆ, ਜਿਹਨੇ ਜੀ ਕਰਨਾ ਜਾ ਕੇ ਖੜ੍ਹ ਜੂਗੀ ਆਪਣੇ ਆਪ, ਉਹ ਫਿਰ ਆ ਜਾਣਗੀਆਂ। ਡੰਗਰ ਨੂੰ ਰਿਲੈਕਸ ਦਿਓ ਪੂਰਾ। ਇਹ ਨਹੀਂ ਹੈਗਾ ਕਿ ਤੁਸੀਂ ਪੱਖਾ ਵੀ ਨਾ ਲਾਓ, ਤੁਸੀਂ ਫੋਗਰ ਵੀ ਨਾ ਲਾਓ ਤੇ ਤੁਸੀਂ ਡੰਗਰ ਨੂੰ ਵੀ ਬੰਨ੍ਹ ਕੇ ਰੱਖੋ ਤੇ ਤੁਹਾਡੀ ਡਾਈਟ ਦੇ ਵਿੱਚ ਨਿਊਟ੍ਰੀਸ਼ਨ ਵੀ ਸੈੱਟ ਨਹੀਂ ਹੈਗਾ, ਫਿਰ ਨਹੀਂ ਗੱਲ ਬਣਨੀ। ਅਦਰਵਾਈਜ਼ ਤੁਸੀਂ ਏਰੀਆ ਖੁੱਲ੍ਹਾ ਰੱਖੋ ਤੇ ਡੰਗਰ ਖੁੱਲ੍ਹੇ ਰੱਖੋ। ਦੇਖੋ, ਸਾਡੇ ਕੋਲ 20 ਕੁ ਜਾਨਵਰ ਨੇ ਤੇ ਸਾਡੇ ਕੋਲ ਜਗ੍ਹਾ 30-35 ਗਾਵਾਂ ਦੀ ਹੈ। ਇਸ ਪੈਨ 'ਚ ਵੀ ਦੇਖੋ ਸਾਡੇ ਕੋਲ ਸੱਤ ਕੁ ਗਾਵਾਂ ਨੇ, ਇੱਧਰ ਸਾਡੇ ਕੋਲ ਪੰਜ ਹੇਫਰਸ ਨੇ, ਇੱਧਰ ਸਾਡੇ ਕੋਲ ਚਾਰ ਕਾਫ ਨੇ, ਉੱਧਰ ਬੁੱਲ ਦੇ ਪੋਰਸ਼ਨ 'ਚ ਇਕੱਲਾ ਬੁੱਲ ਹੈ। ਇੱਦਾਂ ਡੰਗਰ ਦੀ ਇਮਿਊਨਿਟੀ ਬਣਦੀ ਹੈ ਦੋਸਤੋ। ਮੌਸਮ ਦੇ ਹਿਸਾਬ ਨਾਲ, ਵੈਦਰ ਦੇ ਹਿਸਾਬ ਨਾਲ ਆਪਾਂ ਨੂੰ ਇਮਿਊਨਿਟੀ ਬਣਾਉਣੀ ਪੈਂਦੀ ਹੈ। ਹਾਂ, ਮੰਨਦੇ ਹਾਂ ਕਿ 5-7 ਪੁਆਇੰਟ ਤੱਕ ਟੈਂਪਰੇਚਰ ਜਿਹੜਾ ਫੋਗਰ ਵਾਲੇ ਉਹ ਫੁਹਾਰੇ ਜਿਹੜੇ ਨੇ ਡਾਊਨ ਕਰ ਦਿੰਦੇ ਨੇ, ਬਟ ਦੋਸਤੋ ਉਹਨਾਂ ਦਾ ਬਹੁਤ ਹੀ ਜ਼ਿਆਦਾ ਸਾਈਡ ਇਫੈਕਟ ਹੈ। ਬਸ ਉਹ 5-10 ਦਿਨ ਹੋਰ ਚੱਲਣਗੇ ਜਦੋਂ ਤੱਕ ਜੀਰੀ ਨਹੀਂ ਲੱਗਦੀ। ਜਦੋਂ ਜੀਰੀ ਲੱਗਣੀ ਸ਼ੁਰੂ ਹੋ ਗਈ, ਉਸ ਤੋਂ ਬਾਅਦ ਫੁਹਾਰਿਆਂ ਦਾ ਕੋਈ ਕੰਮ ਨਹੀਂ, ਉਸ ਤੋਂ ਬਾਅਦ ਉਹਨਾਂ ਨੇ ਪ੍ਰੋਬਲਮ ਹੀ ਕ੍ਰੀਏਟ ਕਰਨੀ ਹੈ, ਕਿਉਂਕਿ ਉਦੋਂ ਹਿਊਮਿਡਿਟੀ ਵੱਧ ਜੂਗੀ। ਇਹ ਸਿਰਫ ਲੋ ਲੋ ਦਾ ਟਾਈਮ ਚੱਲਦੇ ਨੇ ਤੇ ਹਰ ਵਾਰ ਨਵੇਂ ਲਾਣੇ ਪੈਂਦੇ ਹੁੰਦੇ ਨੇ, ਚੋਕ ਚਾਕ ਹੋ ਜਾਂਦੇ ਨੇ। ਹੁਣ ਛੋਟੇ ਛੋਟੇ ਆ ਗਏ। ਅੱਜ ਤੋਂ 5-7 ਸਾਲ ਅਸੀਂ ਤਾਂ ਪਹਿਲਾਂ 2015-15 ਚ ਲਾ ਕੇ ਕੇਰਾਂ ਲਾਏ ਸੀ, ਮੁੜ ਕੇ ਫੇਲ ਕਰਕੇ ਸੱਟ ਤੇ, ਕਿਉਂਕਿ ਇਹ ਵਾਰ-ਵਾਰ ਜਿਹੜੇ ਨੇ ਰੁਕ ਜਾਂਦੇ ਨੇ।
ਇਹ ਦੇਖੋ ਜੀ, ਤਲਾਅ ਬਣਾਓ, ਡੰਗਰਾਂ ਨੂੰ ਇੱਕ ਦੋ ਟਾਈਮ ਮੈਨੂਅਲ ਨਵ੍ਹਾਓ ਤੇ ਆਨੰਦ ਲਓ। ਬਿਲਕੁਲ ਬਰੀਡ ਦਾ ਵੀ ਫਰਕ ਹੁੰਦਾ ਤੇ ਮੈਨੇਜਮੈਂਟ ਦਾ ਵੀ ਫਰਕ ਹੁੰਦਾ। ਹਰੇਕ ਫਾਰਮ ਦੀ ਅੱਡੋ ਅੱਡ ਥਿਊਰੀ ਹੁੰਦੀ ਹੈ। Thank you ਜੀ।